Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਰਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਅੱਜ ਦੂਜਾ ਕੈਂਪ ਜੋ ਸਾਦੀਪੁਰ ਪਿੰਡ ਮੋਮੀਆਂ ਦੇ ਵਿੱਚ ਲਗਾਇਆ ਗਿਆ ਹੈ, ਲਾਇਨਸ ਕਲੱਬ ਵੱਲੋਂ ਇਹ ਜੋ ਕੈਂਪ ਲਗਾਇਆ ਗਿਆ ਹੈ। ਸੋ ਇੱਥੇ ਜੋ ਡਾਕਟਰਾਂ ਦੀ ਟੀਮ ਹੈ, ਉਹ ਵੀ ਇੱਥੇ ਆਈ ਹੋਈ ਹੈ। ਸੋ ਜੋ ਪਿੰਡ ਦੇ ਮੋਹਤਬਾਰ ਬੰਦੇ ਨੇ, ਉਹ ਵੀ ਇੱਥੇ ਹੈਗੇ ਨੇ, ਜੋ ਸਰਦਾਰ ਪ੍ਰਗਟ ਸਿੰਘ ਜੀ ਨੇ, ਸੰਦੀਪ ਡਾਕਟਰ ਨੇ ਤੇ ਜੋ ਖਾਸ ਕਰ ਚੀਕੇ ਤੋਂ ਵੀ ਡਾਕਟਰ ਆਏ ਹੋਏ ਨੇ ਸੰਦੀਪ ਜੀ। ਸੋ ਆਪਾਂ ਸਰਦਾਰ ਪ੍ਰਗਟ ਸਿੰਘ ਨਾਲ ਗੱਲਬਾਤ ਕਰਾਂਗੇ, ਜੋ ਦੂਜਾ ਕੈਂਪ ਇੱਥੇ ਆਰਗੇਨਾਈਜ਼ ਕੀਤਾ ਗਿਆ ਹੈ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਮਹਾਰਾਜ ਭਲਾ ਕਰੇ।
ਕਿੰਨਾ ਕੁ ਮਤਲਬ ਸਹਿਯੋਗ ਇੱਥੇ ਭੈਣ ਭਰਾਵਾਂ ਦਾ ਜਾਂ ਪਿੰਡ ਦਾ ਜੋ ਮਿਲ ਰਿਹਾ, ਜੋ ਤੁਸੀਂ ਦੂਜਾ ਕੈਂਪ ਇੱਥੇ ਅੱਜ ਅੱਖਾਂ ਦਾ ਆਰਗੇਨਾਈਜ਼ ਕੀਤਾ ਹੈ?
ਹਾਂਜੀ, ਸਾਡਾ ਦੂਜਾ ਕੈਂਪ ਹੈ ਜੀ। ਅਸੀਂ 6-7 ਮਾਰਚ ਦਾ ਕੈਂਪ ਰੱਖਿਆ ਪੱਕਾ ਹੀ, ਆਏ ਸਾਲ ਅਸੀਂ ਕਰਵਾਇਆ ਕਰਨਾ। ਜਿੰਨੇ ਵੀ ਗਰੀਬ ਆ ਸਾਡੇ ਪਿੰਡ ਦੇ ਵਿੱਚ, ਕਿਉਂਕਿ ਕੋਈ ਵਿਚਾਰੇ ਪਹੁੰਚ ਨਹੀਂ ਸਕਦੇ, ਉਹਨਾਂ ਦੀ ਹੈਲਪ ਵਾਸਤੇ ਅਸੀਂ ਇਹ ਕੰਮ ਸ਼ੁਰੂ ਕੀਤਾ ਜੀ। ਤੇ ਸਹਿਯੋਗ ਸਾਨੂੰ ਬਾਹਰੋਂ ਸੱਜਣਾ, ਸਾਡੇ ਆਪਣੇ ਸੱਜਣਾ ਮਿੱਤਰਾਂ ਦਾ, ਜਿਸ ਤਰ੍ਹਾਂ ਸਾਡੇ ਮੁੰਡੇ ਨੇ ਬਾਹਰ ਪਰਿਵਾਰ ਆ, ਉਹਨਾਂ ਦਾ ਸਹਿਯੋਗ ਨਾਲ ਅਸੀਂ ਕੈਂਪ ਲਾਉਂਦੇ ਹਾਂ ਜੀ।
ਠੀਕ ਹੈ। ਤੇ ਮਤਲਬ ਜੋ ਅੱਖਾਂ ਦਾ ਕੈਂਪ ਹੁਣ ਲਗਾਇਆ ਜੋ
ਅੱਖਾਂ ਦਾ ਕੈਂਪ ਆ, ਇਹ ਆਏ ਸਾਲ ਹੀ ਅਸੀਂ ਇਸ ਤਰ੍ਹਾਂ ਲਾਇਆ ਕਰਾਂਗੇ। ਜੋ ਗਰੀਬ ਘਰ ਦੀਆਂ ਕੁੜੀਆਂ ਨੇ, ਜਿਨ੍ਹਾਂ ਦੇ ਸਿਰ ਤੇ ਮਾਈ ਬਾਪ ਨਹੀਂ, ਉਹਨਾਂ ਦੀ ਅਸੀਂ ਸ਼ਾਦੀ ਵੀ ਕਰਿਆ ਕਰਾਂਗੇ।
ਠੀਕ ਹੈ, ਜੋ ਇਹ ਤੁਸੀਂ ਉਪਰਾਲਾ ਦੱਸ ਰਹੇ, ਬਹੁਤ ਵਧੀਆ ਉਪਰਾਲਾ ਤੁਸੀਂ ਕਰਨ ਜਾ ਰਹੇ ਹੋ ਅੱਗੇ।
ਹਾਂਜੀ ਹਾਂਜੀ। ਤੇ ਇਹਦੇ ਹਾਂਜੀ, ਨਹੀਂ ਅਜੇ ਇਹੋ ਹੀ ਸੇਵਾਵਾਂ ਨੇ ਜੀ, ਹੋਰ ਅਸੀਂ ਤਾਂ ਸ਼ੁਰੂ ਹੀ ਕੀਤਾ ਜੀ, ਆਹ ਦੂਜਾ ਕੈਂਪ ਆ। ਤੇ ਹੌਲੀ ਹੌਲੀ ਜਿਸ ਤਰ੍ਹਾਂ ਵੀ ਗਾਂਹ ਵਧਿਆ ਤੇ ਵਧਾਵਾਂਗੇ ਜੀ। ਜਿੰਨਾ ਵੀ ਸਾਡੇ ਕੋਲ ਦਾਨ ਦਕਸ਼ਨਾ ਹੋਈ, ਮਹਾਰਾਜ ਕਰਾਊਗਾ, ਓਨਾ ਹੀ ਕਰੀ ਜਾਵਾਂਗੇ। ਤਾਂ ਭਰਾਵਾਂ ਦਾ ਸਹਿਯੋਗ ਚਾਹੀਦਾ ਜੀ। ਆਹ ਵਲੰਟੀਅਰ ਮੁੰਡੇ ਨੇ, ਇਹ ਬਹੁਤ ਸਹਿਯੋਗ ਆ ਇਹਨਾਂ ਦਾ ਸਾਨੂੰ।
ਸੋ ਆਪਣੇ ਨਾਲ ਨਾ ਡਾਕਟਰ ਸਤਵੀਰ ਜੀ ਵੀ ਨੇ, ਜੋ ਨਿਆਲ ਇਹਨਾਂ ਦਾ ਹਸਪੀਟਲ ਬਣਿਆ ਹੈ ਜੋ ਲਾਇਨਸ ਕਲੱਬ ਵੱਲੋਂ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਇੱਥੇ ਦੂਜਾ ਅੱਜ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ ਨਾ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ, ਤੇ ਤੁਸੀਂ ਨੂੰ ਕਿੰਨਾ ਕੁ ਰਿਸਪੌਂਸ ਇੱਥੇ ਮਿਲਿਆ ਤੇ ਕਿੰਨੇ ਕੁ ਪੇਸ਼ੈਂਟ ਮਤਲਬ ਇੱਥੇ ਭੁਗਤਾ ਚੁੱਕੇ ਹੋ ਤੁਸੀਂ?
ਬਹੁਤ ਵਧੀਆ, ਮਤਲਬ ਇੱਥੇ ਸਾਡਾ ਦੂਸਰਾ ਕੈਂਪ ਲੱਗਿਆ ਜੀ। ਸਰਦਾਰ ਪ੍ਰਗਟ ਸਿੰਘ ਜੀ ਔਰ ਡਾਕਟਰ ਸੰਦੀਪ ਜੀ, ਇਹਨਾਂ ਨੇ ਲਗਵਾਇਆ ਤੇ ਮਤਲਬ ਵਧੀਆ ਸਾਨੂੰ ਰਿਸਪੌਂਸ ਮਿਲਿਆ ਹੈ। ਲਾਸਟ ਟਾਈਮ ਵੀ ਅਸੀਂ ਇੱਥੇ 35-40 ਦੇ ਆਪਰੇਟ ਕੀਤੇ ਸੀਗੇ, ਹੁਣ ਇਸ ਵਾਰ 25-30 ਆਪਰੇਸ਼ਨ ਅਸੀਂ ਕਰਾਂਗੇ ਜੀ।
ਠੀਕ ਹੈ, ਜੋ ਫ੍ਰੀ ਬਿਲਕੁਲ ਸੇਵਾ ਕਰ ਰਹੇ ਹੋ।
ਕਰਾਂਗੇ, ਹਾਂਜੀ।
ਠੀਕ ਹੈ, ਤੇ ਆਪਣੇ ਨਾਲ ਡਾਕਟਰ ਸੰਦੀਪ ਵੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸਰ, ਤੁਸੀਂ ਅੱਜ ਦੂਜਾ ਜੋ ਫ੍ਰੀ ਇੱਥੇ ਮਤਲਬ ਕੈਂਪ ਲਗਾਇਆ ਹੈ, ਤੇ ਜਿਵੇਂ ਸਰਦਾਰ ਪ੍ਰਗਟ ਸਿੰਘ ਨੇ ਵੀ ਕਿਹਾ ਹੈ ਕਿ ਅਸੀਂ ਨਵਾਂ ਜੋ ਉਪਰਾਲਾ ਕਰਨ ਜਾ ਰਹੇ ਹਾਂ ਵੀ ਨਾਲ ਲੜਕੀਆਂ ਦੀ ਸ਼ਾਦੀ ਵੀ ਕਰਾਂਗੇ, ਤੇ ਕੀ ਤੁਸੀਂ ਇਹ ਕਿਵੇਂ ਮਤਲਬ ਕਰੋਗੇ, ਉਹਦੇ ਬਾਰੇ ਥੋੜ੍ਹੀ ਟਿੱਪਣੀ ਸਾਨੂੰ ਦਿਓ।
ਮੈਮ, ਇਹ ਅਸੀਂ ਪਿਛਲੇ ਸਾਲ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਕੈਂਪ ਰਿਹਾ ਸਾਡਾ ਪਿਛਲੇ ਸਾਲ ਦਾ ਵੀ, ਤੇ ਇਸ ਸਾਲ ਵੀ ਅਸੀਂ ਕੈਂਪ ਲਵਾਇਆ, ਹੁਣ ਇਹ ਬਹੁਤ ਵਧੀਆ ਰਿਹਾ ਜੀ। 25 ਤੋਂ 30 ਆਪਰੇਸ਼ਨ ਜਿਹੜੇ ਨੇਗੇ ਲੈਂਸ ਪਾਏ ਜਾਣਗੇ ਜੀ। ਔਰ ਜਿਹੜੀ ਰਹੀ ਸ਼ਾਦੀਆਂ ਦੀ ਗੱਲ ਮੈਮ, ਉਹ ਮੇਰੇ ਬਾਪੂ ਜੀ ਨੇ ਜੋ ਗੱਲ ਕਹੀ ਆ, ਉਹ ਸਹੀ ਆ। ਅਸੀਂ ਜੋ ਵੀ ਗਰੀਬ ਪਰਿਵਾਰ ਹੋਇਆ ਕਰਨਗੇ, ਉਹਨਾਂ ਦੀ ਅਸੀਂ ਸ਼ਾਦੀ ਕਰਵਾਇਆ ਕਰਾਂਗੇ ਬੇਟੀਆਂ ਦੀ, ਪੰਜ ਹੋ ਜਾਣ, ਸੱਤ ਹੋ ਜਾਣ। ਹਰ ਸਾਲ ਅਸੀਂ ਇਹੀ ਉਪਰਾਲਾ ਕਰਨਾ ਆ, ਜਿੰਨੀ ਵੱਧ ਤੋਂ ਵੱਧ ਹੋਏ ਅਸੀਂ ਸ਼ਾਦੀਆਂ ਕਰਵਾਇਆ ਕਰਾਂਗੇ। ਅਤੇ ਪਿਛਲੇ ਕੁਛ ਇੱਕ ਮਹੀਨੇ ਤੋਂ ਪਹਿਲਾਂ ਅਸੀਂ ਬਲੱਡ ਕੈਂਪ ਵੀ ਲਵਾਇਆ ਸੀ ਜੀ, ਅਤੇ ਉਹਦਾ ਵੀ ਬਹੁਤ ਵਧੀਆ ਰਿਸਪੋਂਸ ਬਹੁਤ ਸੋਹਣਾ ਰਿਹਾ ਮੈਮ, ਉਹ ਬਹੁਤ ਜ਼ਿਆਦਾ ਵਧੀਆ ਰਿਹਾ ਜੀ। ਅੱਗੇ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਚਾਹਿਆ ਤਾਂ ਇਹ ਸੇਵਾ ਲਈ ਅਸੀਂ ਹਾਜ਼ਰ ਹਾਂ ਜੀ, ਕਰਵਾਉਂਦੇ ਰਵਾਂਗੇ ਜੀ ਕੈਂਪ।
ਤੇ ਤੁਹਾਨੂੰ NRI ਭਰਾਵਾਂ ਦਾ, ਜਿਵੇਂ ਤੁਸੀਂ ਦੱਸ ਰਹੇ ਹੋ, ਉਹਨਾਂ ਦਾ ਵੀ ਪੂਰਾ ਸਹਿਯੋਗ ਤੁਹਾਨੂੰ ਮਿਲਿਆ?
ਹਾਂਜੀ ਮੈਮ, ਇਹ ਸਾਨੂੰ ਜੋ ਸੁਜੈਸਟ ਕੀਤਾ ਸੀ, ਜੋ ਗਾਈਡ ਕੀਤਾ ਸੀ, ਸਾਨੂੰ NRI ਭਰਾਵਾਂ ਨੇ ਕੀਤਾ ਸੀਗਾ। ਹਰਪ੍ਰੀਤ ਸਿੰਘ ਕਾਹਲੋਂ ਕੈਨੇਡਾ ਤੋਂ ਨੇ ਜੀ, ਉਹਨਾਂ ਨੇ ਹੀ ਸਾਨੂੰ ਇਹ ਗਾਈਡਲਾਈਨ ਕੀਤੀ ਸੀ ਕਿ ਤੁਸੀਂ ਭਾਈ ਕੈਂਪ ਲਵਾਇਆ ਕਰੋ। ਉਹਨਾਂ ਦੀ ਹੀ, ਹਾਂਜੀ, ਸਰਦਾਰ ਹਰਭਜਨ ਸਿੰਘ ਸੰਧੂ ਸਾਹਿਬ USA ਤੋਂ, ਉਹਨਾਂ ਦੇ ਵੀ ਬਹੁਤ ਵੱਡਾ ਸਹਿਯੋਗ ਰਿਹਾ ਜੀ ਇਸ ਕੈਂਪ ਦੇ ਵਿੱਚ, ਅਤੇ ਉਹਨਾਂ ਦੇ ਸਹਿਯੋਗ ਸਦਕਾ ਹੀ ਇਹ ਕੈਂਪ ਸਕਸੈਸਫੁਲ ਹੋਇਆ ਜੀ।
ਕੀ ਨਾਂ ਆਪਣਾ?
ਮੇਰਾ ਨਾਮ ਲਵਜੀਤ ਸਿੰਘ ਹੈ ਜੀ।
ਠੀਕ ਹੈ ਸਰ, ਤੁਹਾਨੂੰ ਹੁਣ ਦੂਜਾ ਇਹ ਤੁਹਾਡੇ ਪਿੰਡ ਦੇ ਵਿੱਚ ਮਤਲਬ ਜੋ ਕੈਂਪ ਲਗਾਇਆ ਗਿਆ ਇਸ ਕੈਂਪ ਨਾ, ਤੇ ਇਹਨਾਂ ਨੇ ਪਿੱਛੇ ਕੁਝ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਗਿਆ ਸੀ, ਜੋ ਕੁਝ ਪ੍ਰਗਟ ਸਿੰਘ ਜੀ, ਸਰਦਾਰ ਪ੍ਰਗਟ ਸਿੰਘ ਕਹਿੰਦੇ ਅਸੀਂ ਨਵੇਂ ਉਪਰਾਲੇ ਵੀ ਕਰਾਂਗੇ, ਤਾਂ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਮ ਦੇਖੋ, ਇਹਨਾਂ ਨੇ ਬਹੁਤ ਵਧੀਆ ਕੰਮ ਸ਼ੁਰੂ ਕੀਤਾ ਜੀ। ਸਰ ਸਾਡੇ ਪ੍ਰਗਟ ਸਿੰਘ ਨੇ, ਡਾਕਟਰ ਸੰਦੀਪ ਵੀਰ ਨੇ, ਅਸੀਂ ਇਹਨਾਂ ਦੇ ਨਾਲ ਅਪਰੋਕਸੀਮੇਟ 2 ਸਾਲਾਂ ਤੋਂ ਜੁੜੇ ਹੋਏ ਹਾਂ ਜੀ, ਅਤੇ ਅਸੀਂ ਇਹਨਾਂ ਦੇ ਨਾਲ ਇੱਕ ਸੇਵਾ ਭਾਵਨਾ ਨਾਲ ਜੁੜੇ ਹੋਏ ਹਾਂ। ਬਹੁਤ ਵਧੀਆ ਕੰਮ ਕਰ ਰਹੇ ਨੇ। ਇਸੇ ਦੇ ਰਿਲੇਟਡ ਅਸੀਂ ਇਹਨਾਂ ਨਾਲ 2 ਸਾਲਾਂ ਤੋਂ ਨਾਲ ਚੱਲ ਰਹੇ ਹਾਂ ਜੀ, ਅਤੇ ਉਮੀਦ ਸਾਡੀ ਇਹੀ ਹੈ ਕਿ ਅਸੀਂ ਅੱਗੇ ਵੀ ਇਹਨਾਂ ਨਾਲ ਜੁੜੇ ਰਹਾਂਗੇ ਜੀ।
ਕੁਛ ਜਿਵੇਂ ਨੌਜਵਾਨ ਪੀੜ੍ਹੀ ਹੈ ਤੁਹਾਡੇ ਵਰਗੇ ਨਾ, ਜਾਂ ਜੋ ਨਸ਼ੇ ਤੋਂ ਰਹਿਤ ਵੀ ਆਪਾਂ ਕਹਿ ਲਈਏ ਨਾ, ਉਹ ਵੀ ਸ਼ਾਇਦ ਘਟੇਗਾ ਜੋ ਕੈਂਪ ਦੇ ਨਾਲ ਜਾਂ ਸੇਵਾਵਾਂ ਦੇ ਨਾਲ ਜੁੜਨਗੇ।
ਦੇਖੋ ਮੈਮ, ਇਹ ਤਾਂ ਤੁਹਾਡੀ ਗੱਲ ਸਹੀ ਹੈ। ਬਾਕੀ ਸੰਦੀਪ ਵੀਰ, ਡਾਕਟਰ ਸਾਹਿਬ ਹੋ ਗਏ, ਅਤੇ ਟਾਈਮ ਟੂ ਟਾਈਮ ਹਰੇਕ ਬੰਦੇ ਨੂੰ ਗਾਈਡ ਕਰਦੇ ਨੇ। ਅਸੀਂ ਵੀ ਇਹਨਾਂ ਨਾਲ ਇਸੇ ਰਿਲੇਟਡ ਹੀ ਜੁੜੇ ਹੋਏ ਹਾਂ। ਸਾਨੂੰ ਇਹਨਾਂ ਦੀਆਂ ਜੋ ਵਿਚਾਰਧਾਰਾ ਚੰਗੀ ਲੱਗਦੀ ਹੈ, ਇਸੇ ਨਾਲ ਅਸੀਂ ਜੁੜੇ ਹੋਏ ਹਾਂ। ਅਸੀਂ ਸਭ ਨੂੰ ਇਹ ਅਪੀਲ ਕਰਦੇ ਹਾਂ ਕਿ ਜੇ ਵੱਧ ਤੋਂ ਵੱਧ ਤੁਸੀਂ ਜਿੰਨਾ ਵੀ ਹੋ ਸਕਦਾ ਇਹਨਾਂ ਨਾਲ ਜੁੜੋ, ਅਤੇ ਜਿੰਨਾ ਵੀ ਆਪਾਂ ਸੇਵਾ ਭਾਵਨਾ ਨਾਲ ਜੁੜ ਸਕਦੇ ਹਾਂ, ਜਿੰਨਾ ਆਪਾਂ ਜੁੜਾਂਗੇ ਉਨਾ ਹੀ ਵਧੀਆ ਹੋਊਗਾ ਜੀ। ਜੀ Thank you.
Thank you. ਇੱਥੇ ਕੈਂਪ ਦੇ ਵਿੱਚ, ਮੋਮੀਆ ਕੈਂਪ ਦੇ ਵਿੱਚ ਜੋ ਇੱਥੇ ਜੋ ਪੇਸ਼ੈਂਟ ਨੇ ਉਹਨਾਂ ਦੀ ਪਰਚੀਆਂ ਵੀ ਕੱਟੀਆਂ ਜਾ ਰਹੀਆਂ ਨੇ। ਸੋ ਆਪਣੇ ਨਾਲ ਕੁਝ ਉਹਨਾਂ ਨਾਲ ਵੀ ਗੱਲਬਾਤ। ਸਰ, ਕੀ ਨਾਂ ਹੈ ਆਪਣਾ?
ਸੰਦੀਪ ਸਿੰਘ।
ਸਰ, ਕਿੰਨੇ ਕੁ ਪੇਸ਼ੈਂਟ ਨੇ ਜਿਨ੍ਹਾਂ ਦੀ ਹੁਣ ਤੱਕ ਪਰਚੀਆਂ ਕੱਟ ਚੁੱਕੇ ਆ?
71 ਹੋ ਗਏ।
71 ਨੇ। ਤੇ ਕਿੰਨਾ ਕੁ ਮਤਲਬ ਇੱਥੇ ਰਿਸਪੌਂਸ ਮਿਲ ਰਿਹਾ ਲੋਕਾਂ ਦਾ?
ਵਧੀਆ ਮਿਲਿਆ ਮੈਮ।
ਠੀਕ ਹੈ ਸਰ।
ਅੰਦਰ ਪੇਸ਼ੈਂਟ ਨੇ।
ਬੰਦ ਕਰੋ, ਆਹ ਖੋਲੋ।
ਰਾਜਨੀਤੀ ਇੱਕ ਪਾਸੇ ਹੋਈ, ਚਲੋ ਇਹ ਕੰਮ
ਨਹੀਂ, ਇਹ ਤਾਂ ਫਿਰ ਆਪਣੇ ਥਾਂ ਤੇ ਨਾ, ਰਾਜਨੀਤੀ ਆਪਣੀ ਥਾਂ ਤੇ ਹੈ, ਆਪਣੀ ਥਾਂ ਤੇ ਹੈ।
ਰਾਜ ਰਾਣੀ। ਤੇ ਕੀ ਤੁਹਾਡੀ ਅੱਖਾਂ ਨੂੰ ਕੀ ਪ੍ਰੋਬਲਮ ਸੀਗੀ?
ਇਹ ਸਿਰ ਦੁਖਦਾ ਜੀ ਬਹੁਤ ਜ਼ਿਆਦਾ।
ਅੱਛਾ, ਤੇ ਡਾਕਟਰ ਸਾਹਿਬ ਨੇ ਹੁਣ ਕੀ ਕਿਹਾ ਤੁਹਾਨੂੰ?
ਦਵਾਈ ਲਿਖ ਕੇ ਦਿੱਤੀ ਹੈ ਜੀ।
ਦਵਾਈ ਲਿਖ ਕੇ ਦਿੱਤੀ ਹੈ? ਵੀ ਹੋਰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ?
ਨਹੀਂ ਜੀ।
ਠੀਕ ਹੈ, ਤਾਂ ਤੁਹਾਨੂੰ ਇਹ ਆਪਾਂ ਫ੍ਰੀ ਆਪਾਂ ਨੂੰ ਦਵਾਈ ਇੱਥੇ ਮਿਲ ਰਹੀ ਹੈ, ਤੁਹਾਨੂੰ ਉਪਰਾਲਾ ਕਿਹੋ ਜਿਹਾ ਲੱਗ ਰਿਹਾ ਹੈ?
ਠੀਕ ਹੈ ਜੀ।
ਠੀਕ ਹੈ।
ਬਹੁਤ ਵਧੀਆ।
ਠੀਕ ਹੈ, ਹੁਣ ਲੱਖਾਂ ਰੁਪਈਆ ਲਾ ਦਿੰਦੇ ਆ ਤਾਂ ਵੀ ਇਲਾਜ ਪ੍ਰੋਪਰ ਨਹੀਂ ਹੁੰਦਾ ਹੈ ਨਾ?
ਹਾਂਜੀ।
ਚਲੋ ਠੀਕ।